ਅੱਜ ਦੀਨਾਨਗਰ ਹਲਕੇ ਵਿਖੇ ਦੋ ਕਰੋੜ ਦੇ ਕਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ, ਅਣਦੇਖੀ ਕੀਤੀ ਗਈ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਚੇਅਰਮੈਨ ਰਮਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਜੀ ਦੀਨਾਨਗਰ ਦੇ, ਇਹਨਾਂ ਦੀ ਮਿਹਨਤ ਸਦਕਾ ਮੈਂ ਦੀਨਾਨਗਰ ਹਲਕਾ ਵਾਸੀਆਂ ਨੂੰ ਬਹੁਤ ਕੱਲ ਇੱਕ ਨਵੀਂ ਜਿਹੜੀ ਐਕਸਰੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ, ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ, ਉਹ ਵੀ ਅਹ, ਸ਼ਮਸ਼ੀਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਇਹ ਜਦੋਂ ਵੀ ਆਈ ਹੈ, ਇਹਨੇ ਆਮ ਲੋਕਾਂ ਨੂੰ ਜਿਹੜਾ ਰਾਹਤ ਵੀ ਦਿੱਤੀ ਔਰ ਇਸ ਵਾਰ ਵੀ ਜਿਹੜੀ ਬਜਟ ਦੇ ਵਿੱਚ ਉਹ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ, ਮੈਂ ਹਰਜਿੰਦਰ ਸਿੰਘ ਰਾਇਆ। ਅੱਜ ਅਸੀਂ ਪਹੁੰਚੇ ਹਾਂ ਜੀ ਦੀਨਾਨਗਰ ਵਿਖੇ, ਜਿੱਥੇ ਪੰਜਾਬ ਸਰਕਾਰ ਵੱਲੋਂ ਇੱਕ ਸਿਹਤ ਨੂੰ ਔਰ ਸਿੱਖਿਆ ਨੂੰ ਲੈ ਕੇ ਕਾਫੀ ਜ਼ਿਆਦਾ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਉਸ ਨੂੰ ਲੈ ਕੇ ਅੱਜ ਦੀਨਾਨਗਰ ਵਿਖੇ ਵੀ ਜੋ ਸਿੰਘੋਵਾਲੇ ਵਿਖੇ ਬੜੇ ਲੰਮੇ ਸਮੇਂ ਤੋਂ CHC ਚੱਲਦੀ ਆ ਰਹੀ ਸੀ, ਜਿਸ ਦਾ ਨਵੀਂਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਕਰੀਬ ਦੋ ਪੁਆਇੰਟ ਦਸ ਕਰੋੜ ਦੀ ਲਾਗਤ ਨਾਲ ਜਿਹੜਾ ਇਸ ਦਾ ਨਵੀਂਕਰਨ ਕੀਤਾ ਜਾ ਰਿਹਾ ਹੈ। ਇਸ ਦਾ ਕੁਝ ਹੀ ਟਾਈਮ ਵਿੱਚ ਜਿਹੜਾ ਵਾ ਆਉਣ ਵਾਲੇ ਕੁਝ ਹੀ ਸਮੇਂ ਵਿੱਚ ਜਿਹੜਾ ਉਦਘਾਟਨ ਕੀਤਾ ਜਾਏਗਾ। ਇਸ ਮੌਕੇ Sherry Kalsi ਜੀ ਮੇਰੇ ਨਾਲ ਨੇ, ਗੱਲ ਕਰਨੇ ਉਹਨਾਂ ਨਾਲ ਵੀ ਕਦੋਂ ਜਿਹੜਾ ਵਾ ਤਿਆਰ ਹੋ ਜਾਏਗਾ ਸਾਰਾ ਬਿਲਡਿੰਗ ਔਰ ਕਿੰਨੀ
ਖੁਸ਼ੀ ਦੀ ਗੱਲ ਹੈ, ਅੱਜ ਦੀਨਾਨਗਰ ਹਲਕੇ ਵਿਖੇ ਦੋ ਕਰੋੜ ਦੇ ਕਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ, ਅਣਦੇਖੀ ਕੀਤੀ ਗਈ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਚੇਅਰਮੈਨ ਰਮਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਜੀ ਦੀਨਾਨਗਰ ਦੇ, ਇਹਨਾਂ ਦੀ ਮਿਹਨਤ ਸਦਕਾ ਅੱਜ ਇਸ ਬਿਲਡਿੰਗ ਨੂੰ ਜਿਹੜਾ ਪੂਰ ਪਿਆ। ਔਰ ਮੇਰੇ ਵੱਡੇ ਵੀਰ ਗੁਰਦੀਪ ਰੰਧਾਵਾ ਜੀ ਵੀ ਜਿਹੜੇ ਉਚੇਚੇ ਤੌਰ ਤੇ ਇਸ ਅਹ, ਵਧਾਈ ਦੇ ਮੌਕੇ ਤੇ ਵਧਾਈ ਦੇਣ ਪਹੁੰਚੇ ਨੇ। ਮੈਂ ਦੀਨਾਨਗਰ ਹਲਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਾਲ ਦੱਸਣਾ ਵੀ ਚਾਹੁੰਦਾ ਵਾਂ ਵੀ ਕੱਲ ਇੱਕ ਨਵੀਂ ਜਿਹੜੀ ਐਕਸਰੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ, ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ, ਉਹ ਵੀ ਅਹ, ਸ਼ਮਸ਼ੀਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਅਹ, ਉਹ ਆ ਚੁੱਕੀ ਹੈ। ਉਹ ਲੋਕਾਂ ਨੂੰ ਜਿਹੜੀ ਸੁਵਿਧਾਵਾਂ ਸਿਹਤ ਵੱਲੋਂ ਜਿਹੜੀ ਜਾਂ, ਅਹ, ਸਾਡੀ ਸਰਕਾਰ ਦਾ ਮੇਨ ਉਪਰਾਲਾ ਹੈ ਸਿਹਤ ਤੇ ਸਿੱਖਿਆ, ਉਹਦੇ ਤੇ
ਮੈਨੂੰ ਮੈਂ ਮਿਲ ਜਾਣੀ ਬਾਈਟ।
ਹਸਪਤਾਲ ਦੀ ਜਿਹੜੀ ਨੁਹਾਰ ਹੈ, ਇਹ ਦਿਨ ਪ੍ਰਤੀ ਦਿਨ ਜਿਹੜੀ ਇਹ ਬਦਲਦੀ
ਵਧੀਆ ਜੀ।
ਕੀ ਲੱਗਦਾ ਵੀ ਇੰਨੇ ਸਮਾਂ ਤੋਂ ਝੋਲਿਆ ਕਿਉਂ ਕੀਤਾ ਗਿਆ ਸੀ?
ਅਹ ਦੇਖੋ ਜੀ, ਅਹ ਇਹ ਤੇ ਹੁਣ ਪੁਰਾਣੀਆਂ ਸਰਕਾਰਾਂ ਨੂੰ ਪਤਾ ਹੋਵੇ, ਸਾਡਾ ਤੇ ਫਰਜ਼ ਬਣਦਾ ਵੀ ਜਿੱਥੇ ਜਿੱਥੇ ਕੋਈ ਕਮੀ ਹੈਗੀ ਆ, ਉਸ ਕਮੀਆਂ ਨੂੰ ਆਪਾਂ ਦੂਰ ਕਰੀਏ।
ਸਦਨ ਚੱਲਣਾ ਬਾਈ ਸਟਾਫ ਪੇਸ਼ ਹੋਇਆ, ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਉਮੀਦਾਂ ਨੇ?
ਅਹ ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਜਦੋਂ ਬਜਟ ਦੀ ਗੱਲ ਆਉਂਦੀ ਹੈ, ਇੱਕ ਆਸ ਹੁੰਦੀ ਹੈ ਵੀ ਆਮ ਲੋਕਾਂ ਤੇ ਕੋਈ ਅਹ, ਬੋਝ ਨਾ ਪੈ ਜਾਵੇ, ਆਮ ਲੋਕਾਂ ਨੂੰ ਜਿਹੜਾ ਜੀਵਨ ਸੁਖਾਲਾ ਹੋਵੇ।
ਮੈਂ ਕਿਹਾ ਤੂੰ ਮੈਂ ਮਰਨਾ ਕਹਿੰਦਾ ਕਹਿੰਦਾ ਤੂੰ ਸਟੇਜ ਤੇ ਨਹੀਂ
ਪਰ ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਇਹ ਜਦੋਂ ਵੀ ਆਈ ਹੈ ਇਹਨੇ ਆਮ ਲੋਕਾਂ ਨੂੰ ਜਿਹੜਾ ਰਾਹਤ ਹੀ ਦਿੱਤੀ ਔਰ ਇਸ ਵਾਰ ਵੀ ਜਿਹੜੀ ਬਜਟ ਦੇ ਵਿੱਚ ਉਹ ਰਾਹਤ ਹੀ ਨਜ਼ਰ ਆਈ।
ਡੇਢ ਸੌ ਵਾਲੀ, ਡੇਢ ਸੌ ਵਾਲੀ ਲੈ ਲੈ
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਤੇ ਤੁਸੀਂ ਮੇਰੇ ਸਾਰੇ ਪਰਿਵਾਰ ਦੇ ਜੀ ਹੋ, ਇੱਕ ਸੋਸ਼ਲ ਮੀਡੀਆ ਹਰ ਬੰਦੇ ਦੀ ਆਪੋ ਆਪਣੀ ਫੇਸਬੁੱਕ ਆਈ, ਕੌਣ ਕੀ ਬੋਲ ਰਿਹਾ, ਠੀਕ ਹੈ।
ਸਹੀ ਲੈ ਲੈ ਪਰ ਉਸ ਵਾਲੀ ਬੋਤਲ ਨਹੀਂ ਨਾ ਮੈਂ ਲੈ ਦੇਣੀ। ਡੇਢ ਸੌ ਵਾਲੀ ਮੰਗਾ ਦੇ ਭਾਈ ਯਾਰ, ਡੇਢ ਸੌ ਵਾਲੀ ਮੰਗਾ ਦੇ, ਇੱਕੋ ਟਾਈਮ ਖਾਣੀ ਹੈ।
ਜੇ ਤੇ ਕੋਈ ਅਹ, ਕਿਸੇ ਦੇ ਲੱਗਦਾ ਵੀ ਗਲਤ ਬੋਲਦੇ ਆ, ਹੁਣ ਮੇਰੇ ਵੱਲੋਂ ਵੀ ਰੌਲਾ ਪਾਤਾ, ਕਹਿੰਦੇ ਜੀ ਮੈਂ ਤੇ ਆਸਟ੍ਰੇਲੀਆ ਗਿਆ ਸੀ, ਕਹਿੰਦੇ ਜੀ ਟਰੱਕਿੰਗ ਦਾ ਕੰਮ ਸ਼ੁਰੂ ਕਰ ਦਿੱਤਾ।
ਪੰਜ ਸੌ ਵਾਲੀ ਸਿੱਧੀ ਖਾਣੀ ਨਾ ਚੱਕੀ ਜਿਹੜੀ ਮਰਜ਼ੀ ਲਿਆ ਦੇ, ਪੰਜ ਰੁਪਏ ਨੂੰ ਖਾਣਾ। ਟਰੱਕ ਲਾ ਕੇ ਆ ਗਏ।
ਮੈਂ ਉਹਨਾਂ ਨੂੰ ਕਿਹਾ ਜੀ ਸੱਤਰ ਪਰਸੈਂਟ ਤੁਹਾਨੂੰ ਦੇ ਦਿੰਦੇ ਆ, ਠੀਕ ਹੈ, ਸਾਨੂੰ ਜਗ੍ਹਾ ਦੇ ਏਰੀਆ ਦੱਸ ਦਿਓ।
ਹੈਲੋ
ਸੋ ਕਹਿਣ ਦਾ ਭਾਵ ਇਹ ਹੈ ਬ੍ਰਦਰ, ਦੇਖੋ ਸੋਸ਼ਲ ਮੀਡੀਆ ਜਿਹੜਾ ਵਾ ਸਾਨੂੰ ਅਗਾਹ ਕਰਨਾ ਚਾਹੀਦਾ ਸਾਰੇ ਲੋਕਾਂ ਨੂੰ, ਕਿਉਂਕਿ ਆਪਾਂ ਉਸ ਕਦਰ ਯੂਜ਼ ਕਰੀਏ ਵੀ ਐਵੇਂ ਨਹੀਂ ਵੀ ਜਿਹੜੀ ਵੀ ਗੱਲ ਮੂੰਹ ਚ ਆਈ ਆਪਾਂ ਕਰਤੀ ਆ ਤੇ ਉਹਦੇ ਨਾਲ ਜਿਹੜਾ ਇੱਕ ਮਾਹੌਲ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਹੈਲੋ, ਅੱਛਾ ਜੀ, ਹੈਲੋ ਹੈਲੋ, ਹਾਂਜੀ ਸਾਹਿਬ, ਹਾਂਜੀ ਹਾਂਜੀ ਭਾਜੀ, ਕੀ ਹਾਲ ਹੈ?
ਤੇ ਬਾਕੀ ਕਿਸਾਨ ਸਾਡੇ ਨੇ, ਉਹ ਭਰਾ ਨੇ ਸਾਡੇ, ਠੀਕ ਹੈ। ਸਾਡੀ ਲੜਾਈ ਸੈਂਟਰ ਨਾਲ, ਸਾਡੀ ਲੜਾਈ ਅਹ, ਕਿਸਾਨ, ਅਹ, ਸਾਡੀ ਲੜਾਈ ਆਪਸੀ ਭਾਈਚਾਰੇ ਦੀ ਨਹੀਂ ਹੈਗੀ, ਸਾਡੀ ਸੈਂਟਰ ਨਾਲ ਲੜਾਈ ਹੈ।
ਮੈਂ ਗੁਰਦਾਸਪੁਰ ਤੇ ਆਇਆ ਆਪਣੇ ਪੰਤਾਲੀ ਹਸਪਤਾਲ। ਹਾਂਜੀ ਹਾਂਜੀ।
ਸਾਡੇ ਕੋਲ ਸੈਂਟਰ ਦੀਆਂ ਸਾਡੀਆਂ ਮੰਗਾਂ ਨੇ।
ਉਹ ਹਾਲੇ ਕਿੱਥੇ ਦੇਣਾ ਮੁਲਕ ਦੇ ਕਰੋ।
ਪਰ ਦੁੱਖ ਦੀ ਗੱਲ ਇਹ, ਦਿੱਕਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਾ ਨਾ ਕਰੀਏ।
ਕੀ ਮਤਲਬ?
ਆਪਾਂ ਤੇ ਪੰਜਾਬ ਸਾਡਾ ਤੇ ਭਾਈਚਾਰਕ ਹੈ, ਚਾਹੇ ਪੁਲਿਸ ਹੈ ਪੰਜਾਬ ਦੀ, ਚਾਹੇ ਕਿਸਾਨ ਹੈ ਪੰਜਾਬ ਦਾ, ਚਾਹੇ ਬਿਜ਼ਨਸਮੈਨ ਹੈ ਪੰਜਾਬ ਦਾ, ਇਹ ਆਪਸੀ ਭਾਈਚਾਰਕ ਸਾਂਝ ਇੱਕ ਗੁਲਦਸਤਾ ਹੈ।
ਕੀ ਬੋਲਣਾ ਸੀ ਯਾਰ? ਮੈਂ ਤੇ ਧੁੱਪ ਆ ਤੁਹਾਡੇ ਕਰਕੇ, ਚੱਲ ਯਾਰ ਮੈਂ ਕੀ ਕਰਦਾ ਸੀ।
ਜੇ ਆਪਾਂ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਆਉਣ ਲੱਗ ਪਈ ਤੇ ਫਿਰ ਪੰਜਾਬ ਰੰਗਲਾ ਪੰਜਾਬ ਕਹਿੰਦੇ ਹੈ ਕਿੱਦਾਂ ਬਣ ਜਾਊ? ਜੇ ਪੰਜਾਬ ਆਪਾਂ ਕਹਿੰਦੇ ਹਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਫਿਰ ਕਿਸ ਤਰ੍ਹਾਂ ਲੈ ਕੇ ਜਾ ਸਕਦੇ?
ਹਾਂ ਹਾਂ।
ਸਾਨੂੰ ਪੰਜਾਬ ਲਈ ਸੁਹਿਰਦ ਹੋ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ।
ਨਹੀਂ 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 ਲੱਭਣ
ਸਾਡੀਆਂ ਸੈਂਟਰ ਕੋਲ ਮੰਗਾਂ ਨੇ, ਠੀਕ ਹੈ, ਆਪਾਂ ਨਾਲ ਤਿਆਰ ਆ, ਆਪਾਂ ਹਰ ਪੱਖੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ।
ਕੋਈ ਗੱਲ ਨਹੀਂ ਸਰ, ਅੱਜ ਬੰਦ ਹੋ ਜਾਣਾ, ਮੈਂ ਕਰਦਾ ਹੁਣ ਬੜਾ ਵਾਲਾ।
ਜਿੱਥੇ ਸਾਨੂੰ ਸਾਡੇ ਹੱਕ ਮੰਗਣ ਦੀ ਲੋੜ ਹੈ, ਆਪਾਂ ਕਿਸਾਨਾਂ ਦੇ ਲੀਡਰਾਂ ਦੇ ਨਾਲ ਜਾ ਕੇ ਆਪਾਂ ਉੱਥੇ ਆਪਣਾ ਹੱਕ ਮੰਗਾਂਗੇ।
ਠੀਕ ਆ ਭਰਾ, ਮੈਂ ਕਰਦਾ ਤੁਹਾਨੂੰ ਕਰਦਾ।
ਬਟ ਆਪਾਂ ਉਹ ਕੰਮ ਨਾ ਕਰੀਏ ਪੰਜਾਬ ਦੇ ਵਿੱਚ ਵੀ ਜਿਹੜਾ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਨਾ ਦੇਵੇ।
ਸਾਡੇ ਨਾਲ ਕੁੱਟਮਾਰ ਮਾਮਲਾ।
ਦੀਨਾਨਗਰ ਦੇ ਵਾਸੀਆਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਕਿ ਬੜੀ ਵਧੀਆ ਜਿਹੜੀ ਇਹ ਬਿਲਡਿੰਗ ਬਣ ਕੇ ਨਵੀਨੀਕਰਨ ਹੋਣਾ। ਤਾਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਔਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਉਹਨਾਂ ਦੀ ਔਰ ਚੇਅਰਮੈਨ ਸਾਹਿਬ ਦੀ ਇਹ ਦੇਣ ਜਿਹੜੀ ਮਿਲੀ ਆ, ਤਾਂ ਮੈਂ ਇਹਦੀ ਦੇਣ ਦਾ ਸਾਰਾ ਸਿਹਰਾ ਇਹਨਾਂ ਦੇ ਸਿਰ ਤੇ ਹੀ ਆ ਤੇ ਜ਼ਿਆਦਾ ਵਧਾਈ ਸ਼ਮਸ਼ੇਰ ਜੀ ਨੂੰ ਹੈ, ਜਿਨ੍ਹਾਂ ਦੇ ਹਲਕੇ 'ਚ ਵਧੀਆ ਬਿਲਡਿੰਗ ਬਣ ਕੇ ਤਿਆਰ ਹੋ ਰਹੀ ਹੈ। ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਸਿਹਤ ਪੱਖੀ ਆ ਉਹ ਸਹੂਲਤਾਂ ਮਿਲਣਗੀਆਂ।
ਇਹ ਸਨ ਸਾਡੇ ਨਾਲ ਸ਼ੈਰੀ ਕਲਸੀ, ਐਮਐਲਏ ਬਟਾਲਾ, ਜਿਨ੍ਹਾਂ ਵੱਲੋਂ ਅੱਜ ਇਸ ਹਸਪੀਟਲ ਦੀ ਨਵੀਂਕਰਨ ਦਾ ਉਦਘਾਟਨ ਕੀਤਾ ਗਿਆ ਹੈ।
ਵਿੱਚ ਬਹੁਤ ਹੀ ਕੀਮਤੀ ਤੋਹਫਾ ਦਿੱਤਾ ਹੈ। ਜੋ ਵਿਕਾਸ ਕ੍ਰਾਂਤੀ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ, ਉਸ ਦਾ ਅੱਜ ਝਾੜਾ ਹੈ ਹੈ ਉਹ ਡੇਢ ਪੁਆਇੰਟ ਦਸ ਕਰੋੜ ਦੀ ਲਾਗਤ ਦੇ ਨਾਲ ਇਸ C H C ਦਾ ਨਵੀਨੀਕਰਨ ਕੀਤਾ ਜਾਵੇਗਾ।
ਉਹਨਾਂ ਕੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਪੰਜਾਬ ਸਰਕਾਰ ਹੋਰ ਸਿਹਤ ਸਹੂਲਤਾਂ ਨੂੰ ਲੈ ਕੇ ਕਾਫੀ ਜ਼ਿਆਦਾ ਉਪਰਾਲੇ ਕਰ ਰਹੀ ਹੈ, ਤਾਂ ਕਿ ਜੋ ਲੋਕਾਂ ਨਾਲ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਜਾ ਰਿਹਾ ਸਿੱਖਿਆ ਔਰ ਸਿਹਤ ਸਹੂਲਤਾਂ ਨੂੰ ਲੈ ਕੇ ਸੁਧਾਰ ਵੇਖਣ ਨੂੰ ਕੁਝ ਦਿਨਾਂ ਵਿੱਚ ਹੋਰ ਵੱਡੇ ਪੱਧਰ ਤੇ ਮਿਲੇਗਾ ਔਰ ਉਦਘਾਟਨ ਕਰ ਦਿੱਤਾ ਗਿਆ।
ਸੋ ਇਸ ਮੁਬਾਰਕ ਤੇ ਅਗਲਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦੀਨਾਨਗਰ ਦੇ ਵਿਦਿਆਰਥੀ ਪਹੁੰਚੇ ਨੇ ਪ੍ਰਦਰਸ਼ਨ
ਕੈਮਰਾਮੈਨ ਟੋਨੀ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਦੀਨਾਨਗਰ, ਗੁਰਦਾਸਪੁਰ।
ਸੋ ਉਸ ਨੂੰ ਬਹੁਤ ਕਰਕੇ।